ਪਿਛਲੇ ਦਿਨੀ ਸਾਊਦੀ ਅਰਬ ਵਿੱਚ ਦੋ ਪੰਜਾਬੀਆਂ ਨੂੰ ਕਤਲ ਕੇਸ ਵਿੱਚ ਮੌਤ ਦੀ ਸਜ਼ਾ ਹੋਈ ਸੀ। ਇਹਨਾਂ ਵਿੱਚ ਹੁਸ਼ਿਆਰਪੁਰ ਦੇ ਪਿੰਡ ਸਫਦਰਪੁਰ ਕੁਲੀਆਂ ਦਾ ਸਤਵਿੰਦਰ ਵੀ ਸ਼ਾਮਲ ਸੀ, ਜੋ ਆਪਣੀ ਬੱਚੀ ਦੀ ਬਿਹਤਰ ਪੜ੍ਹਾਈ ਲਈ ਪੈਸੇ ਕਮਾਉਣ ਲਈ ਸਾਊਦੀ ਅਰਬ ਗਿਆ ਸੀ। ਸਾਊਦੀ ਅਰਬ 'ਚ ਸਤਵਿੰਦਰ ਦਾ ਸਿਰ ਕਲਮ ਕਰਕੇ ਮੌਤ ਦੀ ਸਜ਼ਾ ਦਿੱਤੀ ਗਈ ਹੈ, ਪਰ ਪਰਿਵਾਰਕ ਮੈਂਬਰ ਅਜੇ ਵੀ ਉਸ ਦੀ ਉਡੀਕ ਵਿੱਚ ਬੈਠੇ ਹਨ। ਸੱਤਵੀਂ ਕਲਾਸ 'ਚ ਪੜ੍ਹ ਰਹੀ ਆਪਣੀ ਧੀ ਤਮੰਨਾ ਦੀ ਪੜ੍ਹਾਈ ਦੀ ਖਾਤਰ ਸਤਵਿੰਦਰ ਨੇ ਆਪਣੇ ਦੇਸ਼ ਛੱਡ ਕੇ ਸਾਊਦੀ ਅਰਬ ਵਿੱਚ ਜਾਣ ਦਾ ਫੈਸਲਾ ਕੀਤਾ ਸੀ ਤਾਂ ਕਿ ਉਹ ਚੰਗੇ ਪੈਸੇ ਕਮਾ ਸਕੇ। ਸਾਲ ਦੋ ਹਜ਼ਾਰ ਤੇਰਾਂ ਵਿੱਚ ਸਤਵਿੰਦਰ ਸਾਊਦੀ ਅਰਬ ਚਲਾ ਗਿਆ। ਉਹ ਆਪਣੀ ਪਰਿਵਾਰ ਨੂੰ ਗਰੀਬੀ ਦਾ ਸ਼ਿਕਾਰ ਨਹੀਂ ਸੀ ਹੋਣ ਦੇਣਾ ਚਾਹੁੰਦਾ। ਸਤਵਿੰਦਰ ਦੇ ਪਿਤਾ ਓਮ ਪ੍ਰਕਾਸ਼ ਨੇ ਦੱਸਿਆ ਹੈ ਕਿ ਹਰ ਮਹੀਨੇ ਉਹ ਆਪਣੇ ਪਰਿਵਾਰ ਨੂੰ ਪੈਸੇ ਭੇਜਦਾ ਸੀ ਅਤੇ ਉਹੀ ਉਹਨਾਂ ਦੀ ਕਮਾਈ ਦਾ ਇੱਕੋ ਇੱਕ ਸਾਧਨ ਸੀ। ਓਮ ਪ੍ਰਕਾਸ਼ ਨੇ ਕਿਹਾ ਕਿ ਸਤਵਿੰਦਰ ਆਪਣੀ ਬੇਟੀ ਤਮੰਨਾ ਦਾ ਬਹੁਤ ਖਿਆਲ ਰੱਖਦਾ ਸੀ ਅਤੇ ਉਸ ਦੀ ਪੜ੍ਹਾਈ ਬਾਰੇ ਹਰ ਸਮੇਂ ਪੁੱਛਦਾ ਸੀ। ਸਤਵਿੰਦਰ ਦੀ ਪਤਨੀ ਸੀਮਾ ਨੇ ਕਿਹਾ ਹੈ ਕਿ ਆਖਰੀ ਵਾਰ ਜਦੋਂ ਸਤਵਿੰਦਰ ਨਾਲ ਉਸ ਦੀ ਗੱਲ ਹੋਈ ਤਾਂ ਸਭ ਕੁਝ ਠੀਕ-ਠਾਕ ਦੱਸਿਆ ਗਿਆ ਅਤੇ ਸਤਵਿੰਦਰ ਵੱਲੋਂ ਭਰੋਸਾ ਜਤਾਇਆ ਗਿਆ ਸੀ ਕਿ ਉਹ ਜਲਦ ਹੀ ਘਰ ਵਾਪਸ ਪਰਤੇਗਾ।
ਕੀ ਚਾਹੁੰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਤਾਂ ਬਸ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਸਾਨੂੰ ਸੱਚਾਈ ਦਾ ਪਤਾ ਲੱਗੇ ਬਸ।
ਹੂੰ। ਕਿੰਨੀ ਦੇਰ ਹੋ ਗਈ ਹੈਗੀ ਆ ਤੁਹਾਡੀ ਟੈਲੀਫੋਨ ਤੇ ਉਹਨਾਂ ਦੇ ਨਾਲ ਗੱਲ ਹੋਈ ਸੀ?
ਇੱਕੀ ਫਰਵਰੀ ਦੀ ਬਸ ਸਾਡੀ ਆਖਰੀ ਗੱਲ ਸੀਗੀ।
ਕੀ ਕਹਿੰਦੇ ਸੀਗੇ ਉਦੋਂ?
ਕੁਛ ਨਹੀਂ, ਬਸ ਮੈਂ ਠੀਕ ਠਾਕ ਹਾਂ।
ਹੂੰ। ਉਹਨਾਂ ਨੇ ਇਹ ਦੱਸਿਆ ਸੀਗਾ ਕਿ ਇਸਦਾਂ ਦੀ ਕੋਈ ਘਟਨਾ ਵਾਪਰੀ ਹੈਗੀ ਹੈ?
ਨਹੀਂ।
ਕੁਛ ਨਹੀਂ ਦੱਸਿਆ, ਕੋਈ ਗੱਲ ਨਹੀਂ ਹੋਈ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਤੁਹਾਨੂੰ ਕਿਸੇ ਹੋਰ ਦਾ ਫੋਨ ਆਂਦਾ ਸੀਗਾ, ਉਹਨੇ ਕੀ ਕਿਹਾ ਸੀਗਾ?
ਬਸ ਉਹੀ ਤਾਂ ਇਹੀ ਫੋਨ ਕਰਦਾ ਸੀਗਾ, ਤੁਹਾਡੇ ਦੋ ਦੋ ਮੁੰਡਿਆਂ ਦਾ ਤੁਹਾਡਾ ਬ- ਆਦਮੀ ਦਾ ਕਤਲ ਕਰ ਛੱਡਿਆ ਬਸ।
ਹੂੰ। ਕੀ ਅੱਜ ਵੀ ਤੁਹਾਨੂੰ ਵਿਸ਼ਵਾਸ ਹੁੰਦਾ ਕਿ ਇਹ ਕੁਝ ਹੋ ਗਿਆ ਹੋਏਗਾ?
ਨਹੀਂ।
ਅੱਜ ਵੀ ਵਿਸ਼ਵਾਸ ਹੈਗਾ ਕਿ ਉਹ ਨਹੀਂ, ਇਹ ਘਟਨਾ ਨਹੀਂ ਵਾਪਰੀ ਹੋਏਗੀ?
ਨਹੀਂ, ਸਾਨੂੰ ਵਿਸ਼ਵਾਸ ਤਾਂ ਹੈ ਨਹੀਂ ਅਜੇ ਤੱਕ ਵੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਸਰਕਾਰ ਨੂੰ ਇਹੀ ਅਪੀਲ ਕਰਦੇ ਅਸੀਂ ਕਿੰਨੇ ਚਿਰ ਦੇ ਅਸੀਂ ਫਾਈਲ ਲਾਈ ਪਈ ਹੈ, ਕਿੰਨਾ ਕੁਛ ਕਿੰਨੇ ਕਿਤੇ ਸਾਨੂੰ ਕੱਖ ਨਹੀਂ ਸੁਣਾਈ ਹੋ ਰਹੀ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ, ਸਾਨੂੰ ਸਬੂਤ ਤਾਂ ਲਿਆ ਕੇ ਦੇਵੇ ਨਾ। ਭਾਵੇਂ ਹਾਈ ਕੋਰਟ ਤੋਂ ਸਾਨੂੰ ਕੋਈ ਵੀ ਫੈਸਲਾ ਮਿਲੇ, ਪਰ ਸਬੂਤ ਸਾਨੂੰ ਕੋਈ ਸਬੂਤ ਥੋੜ੍ਹੀ ਆਇਆ ਕੋਈ ਵੀ। ਲਿਖਤੀ ਰੋਡ ਸਾਨੂੰ ਸਬੂਤ ਚਾਹੀਦਾ ਹੈ ਬਸ।
ਜਾਣਕਾਰੀ ਤੁਹਾਨੂੰ ਹੁਣ ਕੀ ਪ੍ਰਾਪਤ ਹੋਈ ਹੈ?
ਸਾਨੂੰ ਸਰ ਜਾਣਕਾਰੀ ਸਾਡੇ ਵਕੀਲ ਦੇ ਥਰੂ ਇਹੀ ਪ੍ਰਾਪਤ ਹੋਈ ਹੈ ਕਿ ਇਹ ਜਿਹੜੀ ਸਤਵਿੰਦਰ ਕੁਮਾਰ ਬਾਰੇ ਜੋ ਸੂਚਨਾ ਸਾਨੂੰ ਮਿਲੀ ਹੈ, ਉਹ ਸਹੀ ਹੈ ਤੇ ਉਹਦਾ ਮਤਲਬ ਉਹਨੂੰ ਸਜ਼ਾ ਮਿਲ ਚੁੱਕੀ ਹੈ ਅਠਾਈ ਤਰੀਕ ਦੀ ਦੂਸਰੇ ਮਹੀਨੇ ਦੋ ਹਜ਼ਾਰ ਉੱਨੀ ਦੀ। ਪਰ ਸਰ ਸਾਨੂੰ ਅਜੇ ਪੱਕਾ ਸਬੂਤ ਨਹੀਂ ਕੋਈ ਮਿਲ ਰਿਹਾ।
ਸਾਨੂੰ ਕੋਈ ਪੱਕਾ ਸਰਕਾਰ ਥਰੂ ਸਬੂਤ ਮਿਲੇ ਜਾਂ ਸਾਊਦੀ ਅਰਬ ਸਰਕਾਰ ਸਾਨੂੰ ਸਬੂਤ ਦੇਵੇ ਜਾਂ ਸਾਡੀ ਆਪਣੀ ਹਿੰਦੁਸਤਾਨ ਸਰਕਾਰ ਸਬੂਤ ਦੇਵੇ, ਫਿਰ ਆਪਾਂ ਯਕੀਨ ਕਰੀਏ। ਸਾਨੂੰ ਕੋਈ ਲ- ਮਤਲਬ ਕੋਈ ਲੈਟਰ ਤੇ ਮਿਲਿਆ ਨਹੀਂ ਜਾਂ ਫੋਨ ਰਾਹੀਂ ਸੂਚਿਤ ਕੀਤਾ ਜਾ ਰਿਹਾ ਜਾਂ
ਤੁਹਾਡੇ ਵਕੀਲ ਨੇ ਅੱਜ ਤੁਹਾਨੂੰ ਕੀ ਕਿਹਾ ਹੈਗਾ?
ਸਾਡੇ ਵਕੀਲ ਨੇ ਸਾਨੂੰ ਓਨਲੀ ਫੋਨ ਕਰਕੇ ਇਹ ਗੱਲ ਦੱਸੀ ਹੈ ਕਿ ਸਾਨੂੰ ਲੈਟ ਮੈਨੂੰ ਲੈਟਰ ਆਇਆ ਹੈ ਆਪਣੀ ਇੰਡੀਆ ਐਮਬੈਸੀ ਦਾ ਤੇ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਹਾਡੇ ਜਿਹੜੇ ਦੋ ਮੁੰਡੇ ਆ, ਇੱਕ ਸਾਡਾ ਸਤਿੰਦਰ ਕੁਮਾਰ, ਇੱਕ ਹਰਜੀਤ ਸਿੰਘ, ਉਹਨਾਂ ਦਾ ਅ, ਸਿਰ ਕਲਮ ਅ, ਫਾਂਸੀ ਦਿੱਤੀ ਗਈ ਹੈ, ਸਿਰ ਕਲਮ ਲਿਖੇ ਵਿੱਚ ਫਾਂਸੀ ਦਿੱਤੀ ਗਈ ਹੈ।
ਹੂੰ ਹੂੰ
ਪਰ ਸਰ, ਸਾਨੂੰ ਸ- ਮਤਲਬ ਕਿ ਜਿਹੜੀ ਸਰਕਾਰ ਥਰੂ ਸਾਨੂੰ ਕੋਈ ਸਬੂਤ ਨਹੀਂ ਆਇਆ।
ਅਹ ਸਰਕਾਰਾਂ ਬੜੇ ਬੜੇ ਦਾਅਵੇ ਕਰਦੀਆਂ ਹੈਗੀਆਂ। ਪਹਿਲਾਂ ਵੀ ਜਿਹੜੇ ਆ ਕੁਝ ਲੋਕ ਜਿਹੜੇ ਬਾਹਰੋਂ ਵਿਦੇਸ਼ ਤੋਂ ਜਿਹੜੇ ਹੈਗੇ ਆ ਇੱਥੇ ਲੈ ਕੇ ਆਏ ਆ, ਲੇਕਿਨ ਕੀ ਤੁਹਾਡੇ ਕੇਸ ਦੇ ਵਿੱਚ ਸਰਕਾਰ ਦੇ ਵੱਲੋਂ ਕੋਈ ਉਪਰਾਲਾ ਕੀਤਾ ਗਿਆ?
ਸਾਡੇ ਕੇਸ ਦੇ ਵਿੱਚ ਸਰਕਾਰ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ, ਸਾਨੂੰ ਕੋਈ ਮਦਦ ਨਹੀਂ ਮਿਲੀ। ਆਪਾਂ ਜਿਸ ਤੱਕ ਸਾਡੀ ਪਹੁੰਚ ਸੀ, ਅਸੀਂ ਗਰੀਬ ਬੰਦੇ ਹਾਂ, ਸਾਡੀ ਪਹੁੰਚ ਕਿੱਥੋਂ ਤੱਕ ਹੁੰਦੀ ਹੈ? ਮਿਨਿਸਟਰ ਤੱਕ, ਆਪਣੇ ਐਮਪੀ ਤੱਕ, ਐਮਐਲਏ ਤੱਕ, ਇੱਥੋਂ ਤੱਕ ਹੀ ਹੋ ਸਕਦੀ ਹੈ।
ਹਰ ਪਾਸੇ ਜ਼ੋਰ ਲਗਾਇਆ।
ਜਿੱਥੋਂ ਹਾਂ, ਹਰ ਪਾਸੇ ਜ਼ੋਰ ਲਗਾਇਆ ਸਰ, ਸਾਨੂੰ ਕਿਸੇ ਪਾਸਿਓਂ ਕੋਈ ਸਹੂਲਤ ਨਹੀਂ ਮਿਲੀ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ, ਸਾਨੂੰ ਕੋਈ ਜਵਾਬ ਨਹੀਂ ਮਿਲਿਆ।
ਸਤਵਿੰਦਰ ਦੇ ਪਰਿਵਾਰ ਨੂੰ ਬੜਾ ਵੱਡਾ ਝਟਕਾ ਲੱਗਾ ਹੈ ਅਤੇ ਉਹ ਭਾਰਤ ਸਰਕਾਰ ਤੋਂ ਸਤਵਿੰਦਰ ਦੀ ਮੌਤ ਦੇ ਸਬੂਤ ਵੀ ਮੰਗ ਰਹੇ ਹਨ। ਪਰਿਵਾਰ ਨੇ ਸਰਕਾਰ ਤੋਂ ਸਵਾਲ ਪੁੱਛਿਆ ਹੈ ਕਿ ਸਤਵਿੰਦਰ ਤਾਂ ਚਲਾ ਗਿਆ, ਪਰ ਉਸ ਦੀ ਬੱਚੀ ਲਈ ਪੜ੍ਹਾਈ ਦੀ ਮਦਦ ਕਰਨ ਲਈ ਕੀ ਹੁਣ ਸਰਕਾਰ ਅੱਗੇ ਆਵੇਗੀ? ਹੁਸ਼ਿਆਰਪੁਰ ਤੋਂ ਯੋਗੇਸ਼ ਬਹਿਲ ਦੀ ਰਿਪੋਰਟ, ਪੰਜਾਬ ਟੁਡੇ।